ਪੰਜਾਬ ਦੇ ਵਿੱਚ ਹਾਲਾਤ ਜਿੱਥੇ ਇੱਕ ਪਾਸੇ ਡਰ ਵਾਲੇ ਬਣੇ ਹੋਏ ਨੇ, ਪਰ ਦੂਜੇ ਪਾਸੇ ਪੰਜਾਬ ਦੇ ਅਸਲ ਰੰਗ ਦੇਖਣ ਨੂੰ ਵੀ ਮਿਲ ਰਹੇ ਨੇ। ਕਿਸ ਤਰੀਕੇ ਨਾਲ ਪੰਜਾਬ ਖੁਸ਼ਹਾਲ ਰਹਿੰਦਾ ਹੈ, ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲੋਕ ਮੌਜਾਂ ਕਰਦੇ ਨੇ, ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕ ਦਿਲ ਖੋਲ੍ਹ ਕੇ ਆਪਣੀ ਜ਼ਿੰਦਗੀ ਜਿਉਂਦੇ ਨੇ। ਅਜਿਹਾ ਇੱਕ ਅੰਮ੍ਰਿਤਸਰ ਦੇ ਵਿੱਚ ਸਰਸ ਮੇਲਾ ਲੱਗਿਆ ਹੈ ਤੇ ਸਰਸ ਮੇਲੇ ਦਾ ਪਹਿਲਾ ਦਿਨ ਹਰਭਜਨ ਮਾਨ ਨੇ ਲੁੱਟਿਆ। ਹਰਭਜਨ ਮਾਨ ਨੇ ਆਪਣੇ ਗੀਤਾਂ ਰਾਹੀਂ ਲੋਕਾਂ ਨੂੰ ਮੰਤਰ ਮੁਗਧ ਕਰ ਦਿੱਤਾ। ਅੰਮ੍ਰਿਤਸਰ ਦੇ ਵਿੱਚ ਦੇਸ਼ ਭਰ ਦੇ ਕਾਰੀਗਰਾਂ ਦੀ ਕਲਾ ਨੂੰ ਉਤਸ਼ਾਹਿਤ ਕਰਨ ਲਈ ਸਰਸ ਮੇਲੇ ਦਾ ਪਹਿਲਾ ਦਿਨ ਹਰਭਜਨ ਮਾਨ ਨੇ ਆਪਣੇ ਚਰਚਿਤ ਗੀਤ ਗਾ ਕੇ ਆਪਣੇ ਨਾਮ ਕੀਤਾ ਹੈ। ਤਕਰੀਬਨ ਦਸ ਦਿਨ ਇਹ ਸਰਸ ਮੇਲਾ ਚੱਲੇਗਾ, ਜਿਸ ਦਾ ਉਦਘਾਟਨ ਸੈਰ ਸਪਾਟਾ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਂਦ ਨੇ ਕੀਤਾ। ਇਸ ਮੌਕੇ ਵਿਧਾਇਕ ਦਲਬੀਰ ਸਿੰਘ ਟੋਂਗ, ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਸਮੇਤ ਹੋਰ ਪ੍ਰਸ਼ਾਸਨਿਕ ਅਮਲਾ ਮੌਜੂਦ ਰਿਹਾ।
ਦੇਖੋ, ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ, ਤੁਸੀਂ ਅੱਜ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਅੱਜ ਦਾ ਜੋ ਇਹ ਸਾਰਸ ਮੇਲਾ, ਇਹ ਪਵਿੱਤਰ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕਰਵਾਇਆ ਜਾ ਰਿਹਾ ਦੋ ਹਜ਼ਾਰ ਪੱਚੀ ਸਾਰਸ ਮੇਲਾ। ਇਸ ਮੇਲੇ ਦੇ ਲਈ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ। ਔਰ ਤੁਸੀਂ ਯਕੀਨ ਮੰਨਿਓ, ਇਹ ਪਹਿਲੀ ਸਰਕਾਰ ਹੋਊਗੀ ਇਤਿਹਾਸ ਦੇ ਅੰਦਰ ਜਿਹਨੇ ਦੁਆਰਤੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜੋ ਸੁਪਨਾ ਹੈ ਉਹਨੂੰ ਸਿਰਜਿਆ ਔਰ ਉਹਨੂੰ ਪੂਰਾ ਕਰ ਰਹੀ ਹੈ। ਇਹ ਮੇਲੇ, ਇਹ ਛਿੰਝਾਂ, ਇਹ ਜਿਹੜੇ ਮੁਕਾਬਲੇ ਨੇ, ਇਹ ਕਿਤੇ ਤੁਸੀਂ ਸੁਣਿਆ ਸੀ ਪਹਿਲਾਂ ਕਦੇ ਹੁੰਦੇ ਸੀ? ਇਹ ਜਿਹੜਾ ਸਾਰਸ ਮੇਲਾ ਇਸ ਵਾਰ ਤੁਸੀਂ ਦੇਖ ਰਹੇ ਹੋ, ਪਿਛਲੇ ਸਾਲ ਅਸੀਂ ਮੋਹਾਲੀ ਕਰਾਇਆ ਸੀ, ਇਸ ਸਾਲ ਅਸੀਂ ਅੰਮ੍ਰਿਤਸਰ ਕਰਾ ਰਹੇ ਹਾਂ। ਜਿੱਥੇ ਮੈਂ ਇਸ ਮੇਲੇ ਦੇ ਉੱਤੇ ਅੱਜ ਪਹੁੰਚ ਕੇ ਇਹਦਾ ਉਦਘਾਟਨ ਸਮਾਰੋਹ ਅੱਜ ਉਰੇ ਅਸੀਂ ਇਕੱਤਰਿਤ ਹੋਏ ਨੇ, ਉੱਥੇ ਮੈਂ ਸਾਰੇ ਸਾਡੇ ਪ੍ਰਸ਼ਾਸਨ ਦਾ, ਐਡਮਿਨਿਸਟ੍ਰੇਟਿਵ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਵੀ ਉਰੇ ਸ਼ਲਾਘਾ ਕਰਦਾ, ਜਿਨ੍ਹਾਂ ਨੇ ਅੱਜ ਇਹ ਜਿਹੜਾ ਮੇਲਾ ਆਰਗੇਨਾਈਜ਼ ਕਰਵਾਇਆ ਔਰ ਬਹੁਤ ਸੋਹਣਾ ਮੇਲਾ। ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਥਾਵਾਂ ਤੋਂ, ਜਿਵੇਂ ਕਿ ਅਲੱਗ-ਅਲੱਗ ਜਿਹੜੀਆਂ ਭਾਰਤ ਦੀਆਂ ਅਠਾਈ ਸੂਬੇ, ਅੱਠ ਯੂਨੀਅਨ ਟੈਰੀਟਰੀਆਂ ਤੋਂ, ਉਰੇ ਹੀ ਨਹੀਂ ਫੋਰਨ ਕੰਟਰੀ ਤੋਂ ਵੀ ਬਹੁਤ ਬੰਦਿਆਂ ਨੇ ਆ ਕੇ ਉਰੇ ਪਾਰਟਿਸਿਪੇਟ ਕੀਤਾ ਔਰ ਆਪਣੀ ਜੋ ਕਲਾਕ੍ਰਿਤੀ ਹੈ, ਹਸਤ ਸ਼ਿਲਪ ਹੈ, ਹੱਥੀਂ ਕਾਰਾਗਰੀ ਦੇ ਜਿਹੜੇ ਨਮੂਨੇ ਨੇ, ਉਰੇ ਤੁਸੀਂ ਆ ਦੇਖੀਆਂ ਸਟਾਲਾਂ ਲੱਗੀਆਂ ਹੋਈਆਂ, ਉਰੇ ਪੇਸ਼ ਕੀਤੇ ਨੇ। ਔਰ ਤੁਸੀਂ ਦੇਖ ਸਕਦੇ ਹੋ ਝੂਲੇ ਲੱਗੇ ਹੋਏ ਨੇ, ਜਿਹੜੇ ਬੱਚੇ ਨੇ ਸਾਡੇ ਔਰ ਸਾਡੇ ਜਿਹੜੇ ਯੁਵਾ ਪੀੜ੍ਹੀ ਹੈ ਉਹ ਉਰੇ ਆਂਦੀ ਹੈ, ਆ ਕੇ ਉਰੇ ਝੂਲਿਆਂ ਦਾ ਆਨੰਦ ਲੈਂਦੀ ਹੈ, ਇਹਨਾਂ ਕਲਾਕ੍ਰਿਤੀਆਂ ਨੂੰ ਦੇਖਦੀ ਹੈ। ਇਹਨਾਂ ਕਲਾਕ੍ਰਿਤੀਆਂ ਦੇ ਵਿੱਚ ਜਿੱਥੇ ਸਾਡੀ ਸੱਭਿਅਤਾ, ਸਾਡੀ ਜਿਹੜੀ ਪੰਜਾਬ ਦੀ ਜਿਹੜੀ ਸਾਡੀ ਪੁਰਾ- ਪੁ- ਪੁਰਾਤਨ ਸੱਭਿਅਤਾ ਹੈ, ਜਿਹੜੀ ਸਾਡੀ ਭਾਰਤ ਦੇ ਹੋਰ ਸੂਬਿਆਂ ਦੀ ਪੁਰਾਤਨ ਸੱਭਿਅਤਾ ਹੈ, ਉਹ ਜਦ ਇੱਕ ਦੂਜੇ ਨੂੰ ਇਸ ਮੇਲਿਆਂ ਤੇ ਮਿਲਦੇ ਨੇ, ਉਹ ਇੱਕ ਦੂਜੇ ਦੇ ਨਾਲ ਆਪਣੇ ਵਿਚਾਰ ਅ, ਵਟਾਂਦਰਾ ਕਰਦੇ ਨੇ, ਆਪਣੀ ਜ਼ਬਾਨ, ਆਪਣੀ ਬੋਲੀ ਵਰ- ਆਪਣੀ ਵਿਚਾਰ ਵਟਾਂਦਰਾ ਕਰਦੇ ਨੇ। ਇਹਦੇ ਨਾਲ ਜਿੱਥੇ ਸਾਡਾ ਇਹ ਵਿਰਸਾ ਤੇ ਵਿਰਾਸਤ ਹੈ ਪੰਜਾਬ ਦੀ, ਉਹ ਬਾਕੀ ਸੂਬਿਆਂ ਤੱਕ ਵੀ ਪਹੁੰਚਦੀ ਹੈ ਕਿ ਸਾਡਾ ਕਿੰਨਾ ਕਲਚਰ ਹੈ। ਸੋ ਇਸ ਗੱਲ ਲਈ ਮੈਂ ਇੱਕ ਵਾਰ ਤੋਂ ਫੇਰ ਸਾਰਸ ਮੇਲੇ ਲਈ ਪੰਜਾਬ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੇਰੇ ਪੂਰੇ ਕੈਬਨਿਟ ਸਾਥੀਆਂ ਦਾ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਔਰ ਇਸ ਮੇਲੇ ਦੇ ਵਿੱਚ ਮੈਂ ਤੁਹਾਡੇ ਹ- ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਲਾ ਕੇ, ਆਪਣੀ ਫੈਮਲੀਜ਼ ਨੂੰ ਲੈ ਕੇ ਉਰੇ ਪਹੁੰਚੋ, ਇਸ ਮੇਲੇ ਦਾ ਆਨੰਦ ਲਓ। ਵੱਖ-ਵੱਖ ਸੂਬਿਆਂ ਦੀਆਂ ਉਰੇ ਜਿਹੜੀਆਂ ਸਟਾਲਸ ਲੱਗੀਆਂ, ਉਹਨਾਂ ਨੂੰ ਵਿਜ਼ਿਟ ਕਰੋ। ਉਰੇ ਤੁਹਾਨੂੰ ਬਹੁਤ ਕੁਝ ਆਹੀ ਜਾਂ ਚੰਗਾ ਦੇਖਣ ਨੂੰ ਮਿਲੇਗਾ।
ਹੋਰ ਵੀ ਹੋਰ ਵੀ ਯਤਨ ਕੀਤੇ ਜਾਣਗੇ ਪੰਜਾਬ 'ਚ ਸਾਰਸ ਮੇਲਿਆਂ ਦੇ ਇਸ ਤਰ੍ਹਾਂ?
ਹਾਂਜੀ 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 ਅਸੀਂ ਆਏ ਸਾਲ ਸਾਰਸ ਮੇਲਾ ਕਰਾਉਂਦੇ ਰਹਾਂਗੇ।
ਕੀ ਖਾਸ ਰਹੇਗਾ ਇਸ ਮੇਲੇ ਵਿੱਚ?
ਦੇਖੋ ਤੁਸੀਂ, ਮੈਂ ਤਾਂ ਪਹਿਲਾਂ ਦੱਸਿਆ ਵੀ ਇੰਨੀਆਂ ਸੱਭਿਅਤਾਵਾਂ ਉਰੇ ਪਹੁੰਚੀਆਂ ਹੋਈਆਂ, ਇੰਨੇ ਸੂਬੇ ਉਰੇ ਪਹੁੰਚੇ, ਅਠਾਈ ਸੂਬੇ, ਅੱਠ ਯੂਨੀਅਨ ਟੈਰੀਟਰੀਆਂ, ਫੋਰਨ ਕੰਟਰੀਆਂ ਦੀਆਂ ਸਟਾਲਾਂ ਪਹੁੰਚੀਆਂ ਹੋਈਆਂ। ਦੇਖੋ ਤਾਂ ਸਹੀ ਉਰੇ ਵੰਨ ਸਵੰਨੀਆਂ ਕੀ ਕੀ ਚੀਜ਼ਾਂ ਮਿਲਦੀਆਂ ਨੇ।
ਇਹਦੇ ਨਾਲ ਵਿਕਾਸ ਕਿੰਨਾ ਕੁ ਹੋਏਗਾ ਪੰਜਾਬ ਦਾ ਜੀ?
ਦੇਖੋ, ਜਦੋਂ ਕੋਈ ਜਦੋਂ ਕੋਈ ਜਿਵੇਂ ਹੁਣ ਇਹ ਮੇਲਾ ਹੋਇਆ, ਅੱਜ ਇੱਕ ਇੱਕ ਸਟਾਲ ਵਾਲੇ ਨੇ ਉਰੇ ਲੱਖਾਂ ਰੁਪਏ ਦੀ ਸੇਲ ਕਰਕੇ ਜਾਣੀ ਹੈ। ਇਹਦੇ ਨਾਲ ਪੰਜਾਬ ਦੀ ਜਿਹੜੀ ਇਕਨੋਮੀ ਹੈ, ਪੰਜਾਬ ਦਾ ਜਿਹੜਾ ਇਕਨੋਮਿਕ ਸਿਸਟਮ ਹੈ, ਉਹ ਬਿਲਕੁਲ ਰੀਜਨਰੇਟ ਹੁੰਦਾ ਹੈ, ਨਵੇਂ ਸਿਰਿਓਂ ਮਤਲਬ ਕਿ ਹੁਲਾਰਾ ਮਿਲਦਾ ਹੈ। ਔਰ ਜਦੋਂ ਕੋਈ ਬੰਦਾ ਉਰੇ ਆ ਕੇ ਪੰਜਾਬ ਦੀਆਂ ਬਣੀਆਂ ਚੀਜ਼ਾਂ ਨੂੰ ਉਹ ਦੇਖਦਾ ਹੈ, ਤਾਂ ਉਹ ਪੰਜਾਬ ਦੀਆਂ ਚੀਜ਼ਾਂ ਲਈ ਜਿਹੜਾ ਆਰਡਰ ਹੈ, ਉਹ ਆਨਲਾਈਨ ਵੀ ਦਿੰਦਾ ਜਾ ਕੇ, ਉਹ ਆਫਲਾਈਨ ਵੀ ਦਿੰਦਾ ਜਾ ਕੇ, ਖੁਦ ਆ ਕੇ ਪਰਚੇਜ਼ ਕਰ ਸਕਦਾ, ਬਲਕ ਆਰਡਰ ਦਿੰਦਾ ਹੈ। ਇਹਦੇ ਨਾਲ ਜਿਹੜਾ ਸਾਡੇ ਪੰਜਾਬ ਦਾ ਸਨਅਤ ਹੈ, ਸਾਡੇ ਪੰਜਾਬ ਦਾ ਜਿਹੜਾ ਵਪਾਰ ਹੈ, ਉਹ ਵੀ ਬਹੁਤ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦਾ।
ਸਰ, ਇਹ ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ ਸਿਰ ਇਦਾਂ ਹੀ ਮੇਲੇ ਲਗਾਏ ਜਾਣਗੇ?
ਹਾਂਜੀ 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 ਇਹ ਬਿਲਕੁਲ ਏਦਾਂ ਹੀ ਚੱਲਦਾ ਰਹੂਗਾ।
ਮੰਤਰੀ ਤਰਨਪ੍ਰੀਤ ਸਿੰਘ ਸੋਂਦ ਨੇ ਮੇਲੇ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਛਿੰਝਾਂ ਮੇਲੇ ਰੰਗਲੇ ਪੰਜਾਬ ਦੀਆਂ ਸ਼ੁਰੂਆਤ ਨੇ। ਉਹਨਾਂ ਪੰਜਾਬ ਵਾਸੀਆਂ ਨੂੰ ਮੇਲੇ ਦਾ ਆਨੰਦ ਮਾਣਨ ਲਈ ਖੁੱਲ੍ਹਾ ਸੱਦਾ ਦਿੱਤਾ ਹੈ। ਸਾਡੀ ਵਿਰਾਸਤ ਇਹਨਾਂ ਰੌਣਕ ਮੇਲਿਆਂ ਨਾਲ ਜੁੜੀ ਹੋਈ ਹੈ, ਇਸ ਨੂੰ ਸੁਰਜੀਤ ਕਰਨ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਹੁੰਦੀ ਵੀ ਰਹਿਣੀ ਚਾਹੀਦੀ ਹੈ। ਸੋਲਾਂ ਮਾਰਚ ਨੂੰ ਗੁਰਲੇਜ਼ ਅਖਤਰ ਅਤੇ ਕੁਲਵਿੰਦਰ ਕੈਲੀ, ਸਤਾਰਾਂ ਮਾਰਚ ਨੂੰ ਪੰਜਾਬੀ ਗਾਇਕ ਜੈ ਸਿੰਘ, ਅਠਾਰਾਂ ਮਾਰਚ ਨੂੰ ਭੰਗੜਾ ਨਾਈਟ ਨਾਲ ਪ੍ਰਸਿੱਧ ਗਾਇਕ ਗੁਰਪ੍ਰੀਤ ਗਿੱਲ, ਉੱਨੀ ਮਾਰਚ ਨੂੰ ਜਿਉਣਾ ਅਦੀਲਵਾਲ, ਮੋਂਟੀ ਵਾਰਸ, ਵੀਹ ਮਾਰਚ ਨੂੰ ਹਰਿੰਦਰ ਸੋਹਲ, ਇੱਕੀ ਮਾਰਚ ਨੂੰ ਪੰਜਾਬ ਦੇ ਪ੍ਰਸਿੱਧ ਗਾਇਕ ਰਵਿੰਦਰ ਗਰੇਵਾਲ ਅਤੇ ਬਾਈ ਮਾਰਚ ਨੂੰ ਨਿਰਵੈਰ ਪੰਨੂ ਦਰਸ਼ਕਾਂ ਦੇ ਰੂਬਰੂ ਹੋਣਗੇ। ਤੇ ਜੇਕਰ ਤੁਸੀਂ ਅੰਮ੍ਰਿਤਸਰ ਦੇ ਨੇੜੇ ਤੇੜੇ ਹੋ ਤਾਂ ਤੁਸੀਂ ਇਹਨਾਂ ਮੇਲਿਆਂ ਦਾ ਆਨੰਦ ਲੈ ਸਕਦੇ ਹੋ। ਅੰਮ੍ਰਿਤਸਰ ਤੋਂ ਹਰਜੀਤ ਸਿੰਘ ਦੀ ਰਿਪੋਰਟ, can Tv Punjabi.